ਦੇਖੋ ਜੀ, ਸਾਰਿਆਂ ਨੂੰ ਹੀ ਪਤਾ ਹੈ, ਸਰਕਾਰ ਦੀ ਗੱਲ ਕਰੀਏ ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ, ਸਾਰਿਆਂ ਦੇ ਧਿਆਨ ਵਿੱਚ ਹੈ ਕਿ 2-2.5 ਮਹੀਨੇ ਪਹਿਲਾਂ ਬਹੁਤ ਜ਼ਿਆਦਾ ਹੜ੍ਹ ਆਏ ਸੀ, ਜਿਹਦੇ ਕਰਕੇ ਅਜੇ ਤੱਕ ਵੀ ਲੋਕ ਸਕੁਆਇਰ ਨਹੀਂ ਹੋ ਸਕੇ। ਕਈ ਥਾਵਾਂ ਤੇ ਕਣਕਾਂ ਦੀ ਬਿਜਾਈ ਹੋਈ ਹੈ, ਕਈ ਥਾਵਾਂ ਤੇ ਟੋਏ ਡੂੰਘੇ ਨੇ, ਉਹ ਅਜੇ ਪੂਰੇ ਨਹੀਂ ਗਏ, ਨਹੀਂ ਹੋਈ। ਤਾਂ ਇੱਥੇ ਦੀ ਗੱਲ ਕਰੀਏ ਤਾਂ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਤਾਂ ਇੱਥੇ ਘੱਟੋ ਘੱਟ ਰਕਬਾ ਹੈ 40 ਤੋਂ 60 ਕਿੱਲੇ ਦੇ ਵਿਚਕਾਰ, ਜੋ ਪਾਣੀ ਅਜੇ ਤੱਕ ਵੀ ਕਿਤੇ 5 ਫੁੱਟ ਖੜ੍ਹਾ ਹੈ, ਕਿਤੇ 7 ਫੁੱਟ ਹੈ ਤੇ ਕਿਤੇ 10 ਫੁੱਟ ਵੀ ਹੈ, ਜੋ ਕਿ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਕਣਕ ਦੀ ਬਿਜਾਈ ਵੀ ਨਹੀਂ ਕੀਤੀ ਜਾ ਸਕਦੀ। ਤਾਂ ਤੁਸੀਂ ਵੇਖਦੇ ਹੀ ਪਏ ਹੋ, ਸਾਡੀ ਬੇਨਤੀ ਹੈ ਸਰਕਾਰ ਅੱਗੇ ਔਰ ਸਮਾਜਿਕ ਸੇਵਾਵਾਂ ਦੇ ਅੱਗੇ ਹੱਥ ਜੋੜ ਕੇ ਕਿ ਇਹਦਾ ਕੋਈ ਪੁਖਤਾ ਪ੍ਰਬੰਧ ਕਰਕੇ ਤੇ ਇਹਨੂੰ ਸਾਫ਼ ਕਰਕੇ ਸਾਡੀ ਕਣਕ ਦੀ ਬਿਜਾਈ ਕਰਾਈ ਜਾਵੇ, ਜਾਂ ਅਜਿਹਾ ਨਾ ਹੋ ਸਕੇ ਤਾਂ ਦੇਖੋ ਇਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੀ ਇਹ ਬਿਜਾਈ ਵੀ ਨਹੀਂ ਕਣਕ ਹੋਣੀ, ਤਾਂ ਘੱਟੋ ਘੱਟ ਅਸੀਂ ਇਹ ਚਾਹੁੰਦੇ ਹਾਂ ਕਿ ਚਾਹੇ ਉਹ ਸਮਾਜਿਕ ਸੰਸਥਾਵਾਂ ਹੋਣ ਤੇ ਚਾਹੇ ਉਹ ਸਰਕਾਰ ਹੋਵੇ, ਚਾਹੇ ਸਰਕਾਰੀ ਅਮਲਾ ਹੋਵੇ, ਉਹਨਾਂ ਦੇ ਧਿਆਨ 'ਚ ਅਸੀਂ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਇਹਨਾਂ ਪਰਿਵਾਰਾਂ ਨੂੰ ਘੱਟੋ ਘੱਟ ਖਾਣ ਲਈ ਕਣਕ ਤਾਂ ਦਿੱਤੀ ਜਾਵੇ, ਚਾਹੇ ਅੱਜ ਨਾ ਕੱਲ੍ਹ, ਕੁਝ ਦੇਰ ਰੁਕ ਕੇ ਦਿੱਤੀ ਜਾਵੇ। ਸਾਡੀ ਤਾਂ ਇਹੀ ਫਰਿਆਦ ਹੈ, ਇਹੀ ਬੇਨਤੀ ਹੈ ਜੀ। ਪਾਣੀ ਕੱਢਣ ਦੀ ਗੱਲ ਕਰੀਏ ਤਾਂ ਪਹਿਲਾ ਸਮਾਂ ਸੀਗਾ, ਕਿਤੇ ਨਾ ਕਿਤੇ ਕੋਈ ਖਾਲੀ ਕੱਢ ਕੇ ਜਾਂ ਪਾਈਪ ਰਾਹੀਂ ਪਾ ਕੇ ਕੱਢਿਆ ਜਾ ਸਕਦਾ ਸੀ ਸਤਲੁਜ ਦਰਿਆ ਨੂੰ, ਪਰ ਇੱਥੋਂ ਹੁਣ ਕਰੀਬ ਕਰੀਬ ਇੱਧਰ ਦੀ ਗੱਲ ਕਰਾਂ ਤਾਂ ਪੱਤਣ ਤੇਜਾ ਰੋਹਿਲਾ ਪੈਂਦਾ, ਜਿੱਥੇ ਨਵਾਂ ਪੁਲ ਬਣਿਆ ਹੈ, ਤਾਂ ਉੱਧਰ ਦੀ ਕੱਢਣ ਦੀ ਗੱਲ ਕਰੀਏ ਤਾਂ ਘੱਟੋ ਘੱਟ ਕਿਲੋਮੀਟਰ ਵਾਇਆ ਪੈਂਦਾ ਦਰਿਆ, ਜਿਹੜਾ ਮੇਨ ਦਰਿਆ ਹੈ। ਤਾਂ ਵਿੱਚ ਦੀ ਕੋਈ ਖਾਈ ਨਹੀਂ ਮਾਰਨ ਦਿੰਦਾ ਜ਼ਿਮੀਂਦਾਰ, ਕੋਈ ਆਪਣੀ ਜ਼ਮੀਨ ਦੇ ਵਿੱਚੋਂ ਪਾਣੀ ਕ੍ਰੋਸ ਨਹੀਂ ਹੋਣ ਦਿੰਦਾ। ਸਭ ਤੋਂ ਵੱਡੀ ਸਮੱਸਿਆ ਹੈ ਕਿ ਇਸ ਪਾਣੀ ਨੂੰ ਕੱਢਣ ਲਈ ਕਿਤੇ ਜਗ੍ਹਾ ਨਹੀਂ ਹੈਗੀ, ਕਿਤੇ ਬਾਹਰ ਕੱਢ ਸਕੀਏ। ਕਣਕ ਦੀ ਬਿਜਾਈ ਜੀ ਦੇਖੋ ਹੋ ਹੀ ਨਹੀਂ ਸਕਦੀ, ਮੈਂ ਪਹਿਲਾਂ ਹੀ ਕਹਿ ਹਟਿਆ, ਕਿਉਂਕਿ ਇਹਨਾਂ ਪਰਿਵਾਰਾਂ ਨੂੰ ਮਾਲੀ ਹਾਲਾਤ 'ਚ, ਇਹਨਾਂ ਦੀ ਆਰਥਿਕ ਪੱਖੋਂ ਹਾਲਾਤ ਬਹੁਤ ਮਾੜੇ ਨੇ, ਜਿਨ੍ਹਾਂ ਦੀ ਇਹ ਜ਼ਮੀਨ ਬਿਜਾਈ ਵੀ ਨਹੀਂ ਹੋ ਸਕਦੀ, ਇਹਨਾਂ ਨੂੰ ਖਾਣ ਲਈ ਦਾਣੇ ਤੱਕ ਵੀ ਮੁੱਲ ਲੈਣੇ ਪੈਣੇ ਆ। ਤਾਂ ਸਾਡੀ ਤਾਂ ਇਹੀ ਬੇਨਤੀ ਹੈ ਸਰਕਾਰ ਅੱਗੇ ਔਰ ਪ੍ਰਸ਼ਾਸਨ ਦੇ ਅੱਗੇ, ਸਮਾਜਿਕ ਸੇਵਾਵਾਂ ਦੇ ਅੱਗੇ, ਸੰਸਥਾਵਾਂ ਦੇ ਅੱਗੇ ਕਿ ਇਹਨਾਂ ਪਰਿਵਾਰਾਂ ਨਾਲ ਤਾਲਮੇਲ ਕਰਕੇ ਘੱਟੋ ਘੱਟ ਇਹਨਾਂ ਪਰਿਵਾਰਾਂ ਨੂੰ, ਮੈਂ ਤਾਂ ਸਰਕਾਰ ਨੂੰ ਵੀ ਇਹ ਕਹਿੰਦਾ ਕਿ ਇੱਕ ਵਾਰ ਮੁਆਵਜ਼ਾ ਨਹੀਂ, ਘੱਟੋ ਘੱਟ ਦੋ ਵਾਰੀ ਮੁਆਵਜ਼ਾ, ਤਿੰਨ ਵਾਰੀ ਇਹਨਾਂ ਨੂੰ ਦਿੱਤਾ ਜਾਵੇ, ਕਿਉਂਕਿ ਅਗਲੀ ਜਿਹੜੀ ਝੋਨੇ ਦੀ ਬਿਜਾਈ ਹੋਏਗੀ ਨਾ ਆਉਣ ਵਾਲੇ ਜੂਨ ਜੁਲਾਈ ਵਿੱਚ, ਤਾਂ ਉਸ ਵੇਲੇ ਵੀ ਇਹ ਪਾਣੀ ਉਸ ਤੱਕ ਵੀ ਨਹੀਂ ਸੁੱਕ ਸਕਦਾ, ਜੋ ਸਾਡਾ ਆਈਡੀਆ ਹੈ। ਇਹ ਜੀ ਕਮ ਸੇ ਕਮ ਜਿੱਦਣ ਦਾ ਹੜ੍ਹ ਆਇਆ ਹੈ, 2-2.5 ਮਹੀਨੇ ਦਾ ਐਵੇਂ ਪਾਣੀ ਖੜ੍ਹਾ ਹੈ, ਕਿਉਂਕਿ ਕੁਝ ਸੁੱਕਦਾ ਹੈ ਤਾਂ ਸਿੱਲ ਹੋਣ ਕਾਰਨ ਥੋੜ੍ਹਾ ਹੋਰ ਪੈਦਾ ਹੋ ਜਾਂਦਾ ਹੈ। ਲੈਵਲ ਲਗਭਗ 1.5-2 ਮਹੀਨੇ ਤੋਂ ਇੱਦਾਂ ਦਾ ਇੱਦਾਂ ਹੀ ਖੜ੍ਹਾ ਹੈ।
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਏ, ਅੱਗੇ ਵੀ ਸਾਡੀਆਂ ਵੀਡੀਓ ਪਾਈਆਂ ਹੋਈਆਂ ਨੇ ਇਸ ਬਾਰੇ ਕਿ ਸਾਡਾ 20 ਤੋਂ 25 ਘਰ ਹੈਗੇ ਨੇ ਜਿਨ੍ਹਾਂ ਦਾ ਪਾਣੀ ਇੱਥੇ ਨਿਕਾਸ ਨਹੀਂ ਹੁੰਦਾ। ਅੱਗੇ ਅਸੀਂ ਪਾਣੀ ਦਾ ਨਿਕਾਸ ਕਰਨ ਲੱਗੇ ਹਾਂ, ਪਰ ਸਾਨੂੰ ਦੋ ਤਿੰਨ ਬੰਦਿਆਂ ਨੇ ਪਾਣੀ ਨਹੀਂ ਕੱਢਣ ਦਿੱਤਾ। ਅਸੀਂ ਹੁਣ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦੇ, ਕਿਉਂਕਿ ਉਦੋਂ ਪਾਣੀ ਨਿਕਲਦਾ ਸੀ। ਜੋਤੀ ਫਾਈਨੈਂਸ ਵਾਲੇ ਆਏ ਸੀ, ਉਹਨਾਂ ਨੇ ਪੱਖੇ ਲਾ ਕੇ ਤੇ ਪਾਣੀ ਕੱਢਣ ਦਿੱਤਾ ਸਾਨੂੰ, ਪਰ ਅੱਗੋਂ ਉਹਨਾਂ ਬੰਦਿਆਂ ਨੇ ਨਹੀਂ ਕੱਢਣ ਦਿੱਤਾ। ਹੁਣ ਸਾਡੀ ਸਰਕਾਰ ਅੱਗੇ ਅਪੀਲ ਹੈ, ਨਰਿੰਦਰਪਾਲ ਸਵਣਾ ਜੀ ਅੱਗੇ ਵੀ ਅਪੀਲ ਹੈ, ਭਗਵੰਤ ਮਾਨ ਜੀ ਅੱਗੇ ਵੀ ਅਪੀਲ ਹੈ ਕਿ ਸਾਡੇ ਜਿਹੜੇ 20 ਤੋਂ 25 ਘਰਾਂ ਦਾ ਪਾਣੀ ਹੈ, ਇਹ ਪਾਣੀ ਕਿਤੇ ਵੀ ਨਹੀਂ ਨਿਕਲ ਸਕਦਾ, ਕਿਉਂਕਿ ਲੋਕਾਂ ਦੀਆਂ ਹੁਣ ਕਣਕਾਂ ਬੀਜੀਆਂ ਗਈਆਂ, ਪਾਣੀ ਲਾਵਣ ਨੂੰ ਹੋ ਗਈਆਂ। ਸਾਡੇ ਬਣੇ ਜੇ 3 ਤੋਂ ਲੈ ਕੇ 4-4 ਫੁੱਟ ਤੇ, ਤੇ 7-7 ਫੁੱਟ ਤੇ ਸਾਰੀ ਥਾਂ ਤੇ ਪਾਣੀ ਹੈ। ਆਹ ਜਿੰਨੇ ਵੀ ਭਰਾ ਖੜੇ ਆ, ਸਾਰਿਆਂ ਦੀਆਂ ਫਸਲਾਂ ਦੇ ਵਿੱਚ ਪਾਣੀ ਹੈਗਾ। ਜਿੰਨੇ ਵੀ ਭਰਾ ਖੜੇ ਆ ਸਾਰੇ, ਆਹ ਵੇਖੋ ਸਾਡੇ ਪਿੱਛੇ ਪਾਣੀ ਜਿੰਨਾ ਵੀ ਖੜਾ ਹੈ, ਸਾਰਾ 40 ਤੋਂ 50 ਕਿੱਲੇ ਦੇ ਵਿੱਚ ਪਾਣੀ ਪਾਣੀ ਹੈਗਾ। ਤੇ ਸਾਡੀ ਸਾਰਿਆਂ ਅੱਗੇ ਅਪੀਲ ਕਰਨੇ ਆ ਕਿ ਸਾਡੀ ਕੋਈ ਨਾ ਕੋਈ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ, ਕਿਸੇ ਪੱਖੋਂ ਵੀ ਹੋ ਸਕਦਾ ਹੈ। ਪਾਣੀ ਜਿੱਥੇ ਵੀ ਖੜਿਆ ਸੀ, ਪਾਣੀ ਉੱਥੇ ਕਈਆਂ ਦੀ ਜਗ੍ਹਾ ਤੇ ਪਾਣੀ ਉਹਨਾਂ ਨੇ ਕੱਢ ਦਿੱਤਾ, ਪਰ ਸਾਡੇ ਵਾਲੇ ਪਾਸੇ ਸਮੱਸਿਆ ਇਹ ਵੀ ਇਹਦਾ ਨਿਕਾਸ ਨਹੀਂ ਹੁੰਦਾ। ਇਹ ਪਾਣੀ ਸਾਡੇ ਮੁਤਾਬਕ ਜਿਹੜੇ, ਕਿਉਂਕਿ ਅਸੀਂ ਤੇ ਇੱਥੋਂ ਦੇ ਰਹਿਣ ਵਾਲੇ ਹਾਂ, ਸਾਨੂੰ ਪਤਾ ਹੈ, ਇਹ ਝੋਨੇ ਦੀ ਬਿਜਾਈ ਵੀ ਇੱਥੇ ਨਹੀਂ ਹੋਣੀ। ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਸਾਨੂੰ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਹੁਣ ਤਾਂ ਹੋਰ ਹੱਲ ਹੈ ਹੀ ਨਹੀਂ। ਇਸ ਤੋਂ ਇਲਾਵਾ ਸਾਨੂੰ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਸਾਡੀ ਕਣਕ ਤਾਂ ਹੁਣ ਬੀਜਣੀ ਨਹੀਂ, ਕਿਸੇ ਘਰ ਦੀ ਵੀ ਨਹੀਂ ਬੀਜਣੀ। 20 ਤੋਂ 25 ਘਰ ਹੈਗੇ ਨੇ, ਜਾਂ ਸਰਕਾਰੀ ਜਿਹੜੇ ਵੀ ਮੁਲਾਜ਼ਮ ਨੇ, ਇੱਥੇ ਐਸਡੀਐਮ ਸਾਹਿਬ ਆਏ ਸੀ, ਦੋ ਵਾਰੀ ਆਏ ਨੇ, ਪਰ ਉਹਨਾਂ ਨੇ ਗੌਰ ਨਹੀਂ ਕੀਤੀ। ਹਾਂਜੀ।
ਇਹ ਰਕਬਾ ਕਿਹੜੇ ਥਾਂ, ਕਿਹੜੇ ਪਿੰਡ ਦਾ ਪੈਂਦਾ ਹੈ?
ਇਹ ਪਿੰਡ ਮਾਧਵ ਨਗਰ ਦਾ ਜੀ, ਮਾਧਵ ਨਗਰ, ਦੋਨਾ ਨਾਨਕਾ, ਦੋਨਾਂ ਦਾ ਇੱਕੋ ਪਿੰਡ ਹੀ ਵੱਜਦਾ ਹੈ ਵੈਸੇ ਤਾਂ। ਹਾਂਜੀ, ਤੇਜਰ ਵੇਲੇ ਦਾ ਵੀ ਹੈਗਾ ਜੀ। ਉਹ ਹੈਗੇ ਨੇ 10 ਕੁ ਘਰ ਜਿਹੜੇ ਵਿਚਾਰੇ, ਉਹਨਾਂ ਦੇ ਵੀ ਸਾਡੇ ਕਰੀਬ, ਉਹਨਾਂ ਨਾਲ ਵੀ ਇਵੇਂ ਹੀ ਹੈ ਹਾਲਾਤ, ਪਾਣੀ ਇਹਨਾਂ ਦੇ ਬਣੇ ਵੀ ਕਾਫੀ ਖੜਾ ਹੈ।
ਪਾਣੀ ਤਾਂ 6 ਫੁੱਟ ਖੜਾ ਹੈ, 6 ਫੁੱਟ ਪਾਣੀ ਹੈ ਤੇ ਤਕਰੀਬਨ 50-60 ਫੁੱਟ ਕਿੱਲੇ ਦੇ ਹੈਗਾ ਹੈ, 50-60 ਕਿੱਲਾ। ਇਹ ਤੇਜਾ ਰਵੇਲਾ, ਮਾਧਵ ਨਗਰ, ਦੋਨਾ ਨਾਨਕਾ। ਕਿਸਾਨ ਹੈਗੇ ਨੇ, ਉਹ ਹਿਸਾਬ ਤੇ ਤਾਂ 25-30 ਹੈਗੇ ਨੇ। 6 ਫੁੱਟ ਪਾਣੀ ਹੈਗਾ। 3 ਮਹੀਨੇ ਹੋ ਗਏ ਜੀ ਪਾਣੀ ਖੜੇ ਨੂੰ, 3.5 ਮਹੀਨੇ ਹੋ ਗਏ। ਔਖਾ ਹੈ ਝੋਨਾ ਵੀ ਲੱਗਣਾ। ਹਾਂ, ਔਖਾ ਹੀ ਹੈ ਜੀ, ਕਣਕ ਦੀ ਬਿਜਾਈ ਵੀ ਔਖੀ ਹੈ। ਪਾਣੀ ਖੜਾ ਇਸ ਤਰ੍ਹਾਂ ਆਪਣਾ 2 ਨੰਬਰ ਚੌਕੀ ਵਾਲੇ ਪਾਸੇ, ਇਹ ਵੀ ਮਹਾਤਮਾ ਨਗਰ ਵਿੱਚ ਹੈ, ਇਹ ਵੀ ਪਾਣੀ ਬਹੁਤ ਖੜਾ ਜੀ। ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਡਬਲ ਤੋਂ ਡਬਲ ਦਿੱਤਾ ਜਾਵੇ। ਬੱਚਿਆਂ ਦਾ ਪੇਟ ਪਾਲਣਾ ਅਸੀਂ। ਸਾਡੀ ਹਾੜੀ ਜਿਹੜੀ ਹੈਗੀ ਉਹ ਨਹੀਂ ਬੀਜਣੀ, ਕਾਸ਼ਤ ਨਹੀਂ ਹੋਣੀ, ਕਣਕ ਤੇ ਝੋਨਾ ਵੀ ਨਹੀਂ ਲੱਗਣਾ। ਬਹੁਤ ਕੀਤੀ ਕਿ ਸੁਣਾਈ ਨਹੀਂ ਕੀਤੀ।